ਕਿ ਗਿਆਨੀ ਰਘਬੀਰ ਸਿੰਘ ਦੇ ਇਲਜ਼ਾਮਾਂ ਤੇ Giani Harpreet Singh ਨੇ ਜਵਾਬ ਦਿੱਤਾ ਹੈ, ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੰਥ ਦੀ ਪਹਿਲਾਂ ਸੇਵਾ ਕੀਤੀ, ਪੰਥ ਦੀ ਸੇਵਾ ਹੁਣ ਵੀ ਮੈਂ ਕਰ ਰਿਹਾ ਹਾਂ। ਮੈਂ ਪੰਥ ਦੀ ਸੇਵਾ ਛੱਡ ਕੇ ਕੋਈ ਰੇਤੇ ਬਜਰੀ ਦਾ ਕੰਮ ਨਹੀਂ ਕੀਤਾ। ਵਿਅਕਤੀ ਦੀ ਸੇਵਾ ਤੋਂ ਪੰਥ ਦੀ ਸੇਵਾ ਬਹੁਤ ਵੱਡੀ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਨੇ Giani Harpreet Singh ਦੀ ਸਿਆਸੀ ਇਨਿੰਗ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀ। ਗੁਰੂ ਦੇ ਸੇਵਾ ਛੱਡ ਕੇ ਕਿਸੇ ਦੀ ਚਾਕਰੀ ਠੀਕ ਨਹੀਂ ਹੈ, ਗਿਆਨੀ ਰਘਬੀਰ ਸਿੰਘ ਨੇ ਇਸ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀ Giani Harpreet Singh ਤੇ, ਕਿਉਂਕਿ 11 ਅਗਸਤ ਨੂੰ ਭਰਤੀ ਕਮੇਟੀ ਨੇ ਇਜਲਾਸ ਰੱਖਿਆ ਸੀ ਤੇ Giani Harpreet Singh ਨੂੰ ਨਵੇਂ ਧੜੇ ਦਾ ਪ੍ਰਧਾਨ ਚੁਣ ਲਿਆ ਗਿਆ, ਜਿਸ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ, ਜੋ ਕਿ ਹੈੱਡ ਗ੍ਰੰਥੀ ਨੇ ਤੇ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਗੁਰੂ ਦੀ ਸੇਵਾ ਛੱਡ ਕੇ ਜੋ ਚਾਕਰੀ ਕਰਨਾ ਇਹ ਠੀਕ ਨਹੀਂ ਹੈ, ਜਿਸ ਤੇ Giani Harpreet Singh ਨੇ ਪਲਟਵਾਰ ਕੀਤਾ।
ਦੇਖੋ, ਉਹਨਾਂ ਦਾ ਜਿਹੜਾ ਕਹਿਣਾ ਬਿਲਕੁਲ ਸਹੀ ਹੈ। ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ, ਵਿਅਕਤੀ ਦੀ ਸੇਵਾ ਜਿਹੜੀ ਹੈ ਉਹ ਵੱਡੀ ਨਹੀਂ ਹੁੰਦੀ। ਤੇ ਜੇ ਵਿਅਕਤੀ ਦੀ ਸੇਵਾ ਨੂੰ ਮੈਂ ਤਰਜੀਹ ਦਿੰਦਾ ਤੇ ਸ਼ਾਇਦ ਜਥੇਦਾਰੀ ਦੀ ਸੇਵਾ ਮੈਂ ਅੱਜ ਵੀ ਕਰਦਾ ਹੋਣਾ ਸੀ। ਤੇ ਬਾਕੀ ਦੂਜੀ ਗੱਲ ਇਹ ਹੈ ਕਿ ਮੈਂ ਕੋਈ ਗੁਰੂ ਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ, ਮੈਂ ਕੋਈ ਹੋਟਲ ਨਹੀਂ ਬਣਾ ਲਿਆ, ਮੈਂ ਕੋਈ ਰੇਹੜੀ ਨਹੀਂ ਲਾ ਲਈ ਹੈ, ਕੋਈ ਮੈਂ ਫੜੀ ਨਹੀਂ ਲਾ ਲਈ ਹੈ। ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ, ਕੌਮ ਦੀ ਸੇਵਾ ਇੱਥੇ ਕਰਨੀ ਹੈ। ਨਾ ਕੋਈ ਮੈਂ ਮੈਂਬਰ ਬਣਨਾ, ਨਾ ਕੋਈ ਐਮਸੀ ਬਣਨਾ, ਨਾ ਪੰਚਾਇਤ ਮੈਂਬਰ ਬਣਨਾ, ਨਾ ਮੈਂ ਮੁੱਖ ਮੰਤਰੀ ਬਣਨਾ। ਸੇਵਾ ਕਰਨੀ ਹੈ, ਜਿੰਨੀ ਕੁ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਜੀ।
ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾਵ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ।
11 ਅਗਸਤ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਦਾ ਇਜਲਾਸ ਹੋਇਆ। Giani Harpreet Singh ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ। ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੂੰ Giani Harpreet Singh ਦੀ ਸਿਆਸਤ ਦੇ ਵਿੱਚ ਐਂਟਰੀ ਪਸੰਦ ਨਹੀਂ ਆਈ। ਜਦੋਂ ਪੱਤਰਕਾਰਾਂ ਨੇ Giani Harpreet Singh ਦੇ ਪ੍ਰਧਾਨ ਬਣਨ ਨੂੰ ਲੈ ਕੇ ਸਵਾਲ ਕੀਤਾ ਤਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜੇ ਕੋਈ ਮੈਨੂੰ ਕਹੇ ਤਾਂ ਮੈਂ ਗੁਰੂ ਦੇ ਦਰ ਨੂੰ ਛੱਡ ਕੇ ਕਿਸੇ ਹੋਰ ਦੀ ਚਾਕਰੀ ਨਹੀਂ ਕਰ ਸਕਦਾ।
ਦੇਖੋ, ਜੇ ਕੋਈ ਮੈਨੂੰ ਕਹੇਗਾ ਤੇ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾਵ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ।
ਜਦੋਂ ਗਿਆਨੀ ਰਘਬੀਰ ਸਿੰਘ ਨੂੰ ਸਵਾਲ ਉਹਨਾਂ ਦੇ ਭਵਿੱਖ ਨੂੰ ਲੈ ਕੇ ਹੋਇਆ ਕਿ ਕੀ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦਾ ਰੁਖ ਕਰ ਸਕਦੇ ਨੇ, Giani Harpreet Singh ਵਾਲੇ ਧੜੇ ਦਾ ਸਾਥ ਕਰ ਸਕਦੇ ਨੇ, ਤਾਂ ਉਹਨਾਂ ਸਪਸ਼ਟ ਕੀਤਾ ਕਿ ਗੁਰੂ ਰਾਮਦਾਸ ਦੇ ਦਰ ਨੂੰ ਛੱਡ ਕੇ ਸਿਆਸਤ ਦੇ ਵਿੱਚ ਜਾਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।
ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ। ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਸੇਵਾਦਾਰ ਹਾਂ। ਇਹ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਹ ਤੋਂ ਵੱਡੀ ਨਾ ਕੋਈ ਸਥਾਨ ਹੈ ਤੇ ਨਾ ਕੋਈ ਇਹ ਤੋਂ ਵੱਡੀ ਸੇਵਾ ਹੈ। ਤੇ ਐਸੀ ਸੇਵਾ ਛੱਡ ਕੇ ਜੋ ਕੋਈ ਸਿਆਸਤ ਹੈ, ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।
ਜ਼ਿਕਰਯੋਗ ਹੈ ਕਿ 2 ਦਸੰਬਰ ਵਾਲਾ ਹੁਕਮਨਾਮਾ ਗਿਆਨੀ ਰਘਬੀਰ ਸਿੰਘ ਨੇ ਹੀ ਸੁਣਾਇਆ ਸੀ, ਜੋ ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਜਦਕਿ Giani Harpreet Singh ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬਾਅਦ ਹੀ ਭਰਤੀ ਕਮੇਟੀ ਨੇ ਭਰਤੀ ਮੁਹਿੰਮ ਚਲਾਈ ਤੇ 11 ਅਗਸਤ ਨੂੰ Giani Harpreet Singh ਨੂੰ ਨਵਾਂ ਪ੍ਰਧਾਨ ਚੁਣਿਆ ਗਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab.